ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਸਿਆਸਤ ਦੀ ਤੇ ਗੱਲ ਪੰਜਾਬ ਦੀ ਤੇ ਗੱਲ ਸ਼੍ਰੋਮਣੀ ਅਕਾਲੀ ਦਲ ਦੀ। ਬਹੁਤ ਸਾਰੇ ਲੋਕ ਉਤਸੁਕ ਨੇ ਕਿ ਹੁਣ ਤੱਕ ਬਾਦਲ ਪਰਿਵਾਰ ਦਾ ਕੋਈ ਵੀ ਉਮੀਦਵਾਰ ਕਿਸੇ ਵੀ ਪਾਰਟੀ ਵੱਲੋਂ ਐਲਾਨਿਆ ਨਹੀਂ ਗਿਆ ਤੇ ਕੀ ਇਹ 2024 ਦੀ ਲੋਕ ਸਭਾ ਇਲੈਕਸ਼ਨ ਵਿੱਚ ਬਾਦਲ ਪਰਿਵਾਰ ਦੀ ਕੋਈ ਨੁਮਾਇੰਦਗੀ ਨਹੀਂ ਹੋਵੇਗੀ? ਦੇਖੋ, ਇਸ ਵੇਲੇ ਤਾਂ ਕਹਿਣਾ ਮੁਸ਼ਕਿਲ ਹੈ, ਪਰ ਲੱਗਦਾ ਹੈ ਕਿ ਸ਼ਾਇਦ ਇੱਕ ਅੱਧੀ ਨੁਮਾਇੰਦਗੀ ਤਾਂ ਪਰਿਵਾਰ ਨੂੰ ਜ਼ਰੂਰ ਮਿਲੇਗੀ ਔਰ ਪਰਿਵਾਰ ਆਪਣਾ ਹੋਂਦ ਦਰਸਾਉਣ ਲਈ ਬਠਿੰਡਾ ਜਾਂ ਕਿਸੇ ਵੀ ਹੋਰ ਸੀਟ ਤੋਂ ਚੋਣ ਜ਼ਰੂਰ ਲੜੇਗਾ। ਇਹ ਪਹਿਲੀ ਵਾਰ ਨਹੀਂ ਹੋਵੇਗਾ ਜੇ ਬਾਦਲ ਪਰਿਵਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਚੋਣਾਂ ਵਿੱਚ ਨਹੀਂ ਆਉਂਦਾ, ਕਿਉਂਕਿ ਤੁਹਾਨੂੰ ਮੈਂ ਚੇਤੇ ਕਰਾਉਣਾ ਚਾਹੁੰਦਾ ਕਿ 1991 ਵਿੱਚ ਜਦੋਂ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਨੇ ਦੇਸ਼ ਵਿੱਚ ਇਲੈਕਸ਼ਨਾਂ ਦੀ ਐਲਾਨ ਕੀਤਾ ਸੀ, ਕਿਉਂਕਿ ਉਹਨਾਂ ਦੀ ਮਾਈਨੋਰਿਟੀ ਗਵਰਨਮੈਂਟ ਲਗਭਗ ਡਗਮਗਾ ਰਹੀ ਸੀ, ਤਾਂ ਉਸ ਵੇਲੇ ਕਾਂਗਰਸ ਨੇ, ਕਿਉਂਕਿ ਪੰਜਾਬ ਵਿੱਚ ਉਸ ਵੇਲੇ ਵਾਇਲੈਂਸ ਬਹੁਤ ਸੀ, ਖੂਨ ਖਰਾਬਾ ਹੋ ਰਿਹਾ ਸੀ, ਦੋ ਵੱਡੇ ਕਾਂਡ ਹੋਏ ਸਨ ਕਿ ਗੱਡੀਆਂ ਵਿੱਚੋਂ ਜਿਹੜੇ ਯਾਤਰੂ ਕੱਢ ਕੇ ਮਾਰੇ ਗਏ ਸਨ ਤੇ ਜਿਹਦੇ ਵਿੱਚ ਕਿਹਾ ਜਾਂਦਾ ਸੀ ਕਿ ਉਸ ਵੇਲੇ ਜਿਹੜੇ ਸੈਪਰੇਟਿਸਟ ਸੀਗੇ, ਉਹਨਾਂ ਨੇ ਇਹ ਕਾਰਾ ਕੀਤਾ ਸੀ, ਪਰੰਤੂ ਕੁਝ ਕਹਿਣਾ ਵੀ ਮੁਸ਼ਕਿਲ ਹੈ, ਇਹ ਕਦੇ ਪ੍ਰੂਵ ਨਹੀਂ ਹੋਇਆ ਕਿ ਉਹ ਕਾਰਾ ਕਿਹਨੇ ਕੀਤਾ ਸੀ। ਐਨੀਵੇਜ਼, 91 ਦੀਆਂ ਇਲੈਕਸ਼ਨਾਂ ਆਖਰਲੇ ਪਲ ਤੇ ਕਾਂਗਰਸ ਨੇ ਬਾਈਕਾਟ ਕਰ ਦਿੱਤੀਆਂ ਸਨ ਔਰ ਅਕਾਲੀ ਦਲ ਚੋਣ ਮੈਦਾਨ ਵਿੱਚ ਸੀ ਔਰ ਅਕਾਲੀ ਦਲ ਨੇ ਉਹਨਾਂ ਇਲੈਕਸ਼ਨਾਂ ਵਿੱਚ, ਜਿਹੜੀਆਂ ਕਿ ਅਲਟੀਮੇਟਲੀ ਪੰਜਾਬ ਵਿੱਚ ਰੋਕ ਦਿੱਤੀਆਂ ਗਈਆਂ ਸਨ, ਅਬੈਂਡਨ ਕਰ ਦਿੱਤੀਆਂ ਗਈਆਂ ਸਨ, ਅਕਾਲੀ ਦਲ ਦੇ ਕਾਫੀ ਸਾਰੇ ਵਰਕਰ ਤੇ ਲੀਡਰ ਉਸ ਵਾਇਲੈਂਸ ਵਿੱਚ ਮਾਰੇ ਗਏ ਸਨ। 20 ਤੋਂ ਵੱਧ ਉਮੀਦਵਾਰ ਜਾਂ ਵਰਕਰ ਜਾਂ ਹੋਰ ਸਪੋਰਟਰ ਉਸ ਵਾਇਲੈਂਸ ਦਾ ਸ਼ਿਕਾਰ ਹੋਏ ਸਨ। ਤੇ ਆਖਰੀ ਦਿਨ ਕਾਂਗਰਸ ਦਾ ਪ੍ਰੈਸ਼ਰ ਇੰਨਾ ਵੱਧ ਗਿਆ ਕਿ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀ ਇਲੈਕਸ਼ਨ ਸਸਪੈਂਡ ਕਰ ਦਿੱਤੀ, ਅਬੈਂਡਨ ਕਰ ਦਿੱਤੀ, ਰੋਕ ਲਾ ਦਿੱਤੀ ਕਿ ਬਾਕੀ ਦੇਸ਼ ਵਿੱਚ ਤਾਂ ਇਲੈਕਸ਼ਨ ਹੋਏਗੀ, ਲੇਕਿਨ ਪੰਜਾਬ ਵਿੱਚ ਤੇ ਜੰਮੂ ਕਸ਼ਮੀਰ ਵਿੱਚ ਇਲੈਕਸ਼ਨ ਨਹੀਂ ਹੋਏਗੀ। ਉਸ ਤੋਂ ਬਾਅਦ ਕਿਉਂਕਿ ਉਹ ਇਲੈਕਸ਼ਨ ਕਾਂਗਰਸ ਨੇ ਬਾਈਕਾਟ ਕੀਤੀ ਸੀ ਤੇ ਅਕਾਲੀ ਦਲ ਲੜ ਰਿਹਾ ਸੀ, 92 ਵਿੱਚ ਜਦੋਂ ਇਲੈਕਸ਼ਨਜ਼ 91 ਦੀਆਂ ਮਈ ਵਿੱਚ ਹੋ ਗਈਆਂ, ਉਸ ਤੋਂ ਬਾਅਦ ਕਾਂਗਰਸ ਦੀ ਮਾਈਨੋਰਿਟੀ ਗਵਰਨਮੈਂਟ ਬਣ ਗਈ। ਪੀਵੀ ਨਰਸਿਮਹਾ ਰਾਓ ਪ੍ਰਾਈਮ ਮਿਨਿਸਟਰ ਬਣ ਗਏ। ਉਹਨਾਂ ਦੀ ਮਾਈਨੋਰਿਟੀ ਗਵਰਨਮੈਂਟ ਸੀ। ਉਹਨਾਂ ਨੇ ਕੁਝ ਹੋਰ ਛੋਟੇ ਪੋਲੀਟੀਕਲ ਗਰੁੱਪਸ, ਪਾਰਟੀਆਂ ਦੀ ਸਪੋਰਟ ਲੈ ਕੇ ਸਰਕਾਰ ਬਣਾ ਰਹੀ ਸੀ ਤੇ ਚਲਾ ਰਹੇ ਸਨ। ਤੇ ਉਹਨਾਂ ਨੇ ਜਦੋਂ 1992 ਅਸੈਂਬਲੀ ਇਲੈਕਸ਼ਨਾਂ ਹੋਈਆਂ ਪੰਜਾਬ ਵਿੱਚ, ਉਹਦੇ ਨਾਲ ਹੀ ਪੰਜਾਬ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ ਦਾ ਵੀ ਐਲਾਨ ਕਰ ਦਿੱਤਾ ਸੀ, ਜੰਮੂ ਕਸ਼ਮੀਰ ਵਿੱਚ ਤੇ ਪੰਜਾਬ ਵਿੱਚ। ਉਹਨਾਂ ਇਲੈਕਸ਼ਨਾਂ ਵਿੱਚ 1992 ਦੀਆਂ, ਜਿਹੜੀਆਂ ਫੈਬਰੂਅਰੀ ਵਿੱਚ ਹੋਈਆਂ, ਉਹਦੇ ਵਿੱਚ 13 ਵਿੱਚੋਂ 12 ਸੀਟਾਂ ਕਾਂਗਰਸ ਲੈ ਗਈ। ਅਕਾਲੀ ਦਲ ਤਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਉਸ ਇਲੈਕਸ਼ਨ ਵਿੱਚ ਸ਼ਾਮਲ ਨਹੀਂ ਸੀ ਹੋਇਆ। ਤੇ ਇੱਕੋ ਇੱਕ ਜਿਹੜੀ ਬਾਕੀ ਬਚੀ ਸੀਟ ਸੀ, ਉਹ ਗਈ ਸੀ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ। ਸੋ 13 ਵਿੱਚੋਂ 12 ਕਾਂਗਰਸ ਨੂੰ ਤੇ ਇੱਕ ਬਹੁਜਨ ਸਮਾਜ ਪਾਰਟੀ ਨੂੰ ਉਹ ਸੀਟਾਂ ਮਿਲੀਆਂ ਸਨ 1992 ਦੀਆਂ ਲੋਕ ਸਭਾ ਇਲੈਕਸ਼ਨਾਂ ਵਿੱਚ। ਨਾ ਤਾਂ ਭਾਰਤੀ ਜਨਤਾ ਪਾਰਟੀ ਕੋਈ ਸੀਟ ਜਿੱਤੀ ਸੀ ਉਹਨਾਂ ਇਲੈਕਸ਼ਨਾਂ ਵਿੱਚ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਬਾਈਕਾਟ ਕੀਤਾ ਸੀ, ਕਿਉਂਕਿ ਇਹ ਹਮੇਸ਼ਾ ਬੀਜੇਪੀ ਨਾਲ ਰਲ ਕੇ ਚੋਣਾਂ ਲੜਦੇ ਸਨ, ਅਲਾਇੰਸ ਕਰਦੇ ਸਨ। ਪਰੰਤੂ ਅਕਾਲੀਆਂ ਨੇ ਪ੍ਰੋਟੈਸਟ ਵਿੱਚ ਬਾਈਕਾਟ ਕੀਤਾ ਸੀ ਕਿ ਕਿਉਂਕਿ ਉਹਨਾਂ ਦੇ ਬਹੁਤ ਸਾਰੇ ਉਮੀਦਵਾਰ ਤੇ ਸਪੋਰਟਰ ਤੇ ਵਰਕਰਾਂ ਦਾ ਕਤਲੇਆਮ ਹੋਇਆ ਸੀ, ਜਿਹੜੀਆਂ ਇਲੈਕਸ਼ਨਾਂ ਕੈਂਸਲ ਕਰ ਦਿੱਤੀਆਂ ਗਈਆਂ ਸਨ ਲਾਸਟ ਮਿੰਟ ਵਿੱਚ। ਇਸ ਕਰਕੇ ਉਹਨਾਂ ਨੇ ਇਨ ਪ੍ਰੋਟੈਸਟ 92 ਦੀਆਂ ਲੋਕ ਸਭਾ ਇਲੈਕਸ਼ਨਾਂ ਵਿੱਚ ਹਿੱਸਾ ਨਹੀਂ ਸੀ ਲਿਆ ਤੇ ਨਾਲ ਹੀ ਅਸੈਂਬਲੀ ਇਲੈਕਸ਼ਨਾਂ ਦਾ ਵੀ ਬਾਈਕਾਟ ਕਰ ਦਿੱਤਾ ਸੀ ਤੇ ਅਪੀਲ ਕੀਤੀ ਸੀ ਵੋਟਰਾਂ ਨੂੰ, ਪੰਜਾਬ ਭਰ ਦੇ ਵੋਟਰਾਂ ਨੂੰ, ਕਿ ਉਹ ਇਲੈਕਸ਼ਨਾਂ ਵਿੱਚ ਹਿੱਸਾ ਨਾ ਲੈਣ। ਅਪੀਲ ਦਾ ਅਸਰ ਤਾਂ ਹੋਇਆ, ਕਿਉਂਕਿ ਵੋਟਾਂ ਤਾਂ ਕੇਵਲ 21-22% ਹੀ ਪਈਆਂ ਸਨ ਤੇ ਉਹਦੇ ਵਿੱਚ ਜਿਹੜਾ ਲੋਕਾਂ ਨੇ ਫਤਵਾ ਦਿੱਤਾ, ਉਹ ਬੜਾ ਹੈਰਾਨੀਜਨਕ ਸੀ। 87 ਸੀਟਾਂ ਦਿੱਤੀਆਂ ਕਾਂਗਰਸ ਨੂੰ ਤੇ ਦੂਜੀ ਵੱਡੀ ਪਾਰਟੀ ਬਣੀ ਸੀ ਬਹੁਜਨ ਸਮਾਜ ਪਾਰਟੀ, ਜਿਹਦੇ ਕੋਲ ਸਿਰਫ ਨੌਂ ਸੀਟਾਂ ਆਈਆਂ ਸਨ, ਤੇ ਬੀਜੇਪੀ ਤੀਜੀ ਵੱਡੀ ਪਾਰਟੀ, ਜਿਹਦੇ ਕੋਲ ਛੇ ਸੀਟਾਂ ਆਈਆਂ ਸਨ। ਔਰ ਸ਼੍ਰੋਮਣੀ ਅਕਾਲੀ ਦਲ ਅਮਰਿੰਦਰ ਸਿੰਘ, ਜਿਹੜੇ ਕਿ ਉਸ ਵੇਲੇ ਲੱਗਦਾ ਸੀ ਉਹਨਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਕਿ ਉਹ ਮੁੱਖ ਮੰਤਰੀ ਦੇ ਮੁੱਖ ਦਾਅਵੇਦਾਰ ਹੋਣਗੇ, ਉਹਨਾਂ ਦੀ ਪਾਰਟੀ ਨੂੰ ਕੇਵਲ ਤਿੰਨ ਸੀਟਾਂ ਮਿਲੀਆਂ ਤੇ ਜਿਨ੍ਹਾਂ ਵਿੱਚੋਂ ਇੱਕ ਅਮਰਿੰਦਰ ਸਿੰਘ ਹੋਰਾਂ ਦੀ ਉਹ ਸੀਟ ਵੀ ਸੀ ਜਿਨ੍ਹਾਂ ਤੇ ਉਹ ਬਿਨਾਂ ਮੁਕਾਬਲੇ ਇਲੈਕਟ ਹੋਏ ਸਨ ਸਮਾਣਾ ਤੋਂ। ਤੇ ਦੂਜੀ ਸੀਟ ਜਿੱਥੋਂ ਉਹ ਲੜੇ ਸਨ ਖਰੜ ਤੋਂ, ਉੱਥੋਂ ਉਹ ਹਰਨੇਕ ਸਿੰਘ ਘੜੂੰਆਂ ਕਾਂਗਰਸ ਦੇ ਉਮੀਦਵਾਰ ਤੋਂ ਬੁਰੀ ਤਰ੍ਹਾਂ ਚੋਣ ਹਾਰ ਗਏ ਸਨ ਤੇ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਹੋ ਗਈ ਸੀ। ਸੋ ਤਿੰਨ ਸੀਟਾਂ ਮਿਲੀਆਂ ਸਨ ਕੁੱਲ ਅਕਾਲੀ ਦਲ ਨੂੰ ਤੇ ਬਾਕੀ ਜਿਹੜੇ ਉਮੀਦਵਾਰ ਜਿੱਤੇ ਸਨ, ਉਹਨਾਂ ਵਿੱਚ ਚਾਰ CPI ਨੂੰ ਮਿਲੀਆਂ ਸਨ ਸੀਟਾਂ, CPM ਨੂੰ ਇੱਕ ਮਿਲੀ ਸੀ, ਜਨਤਾ ਦਲ ਨੂੰ ਇੱਕ ਸੀਟ ਮਿਲੀ ਸੀ, United CPI, United Communist Party of India ਨੂੰ ਇੱਕ ਸੀਟ ਮਿਲੀ ਸੀ, IPF ਨੂੰ ਇੱਕ ਸੀਟ ਮਿਲੀ ਸੀ ਤੇ ਆਜ਼ਾਦ ਉਮੀਦਵਾਰਾਂ ਨੂੰ ਚਾਰ ਸੀਟਾਂ ਮਿਲੀਆਂ ਸਨ। ਸੋ ਉਸ ਵਿਧਾਨ ਸਭਾ ਵਿੱਚ ਕਾਂਗਰਸ ਨੂੰ ਬਿਲਕੁਲ ਇੱਕ ਅਨਪ੍ਰੈਸੀਡੈਂਟਡ ਸਕਸੈਸ ਮਿਲੀ ਸੀ 87 ਸੀਟਾਂ ਦੀ, ਜਿਹਦਾ ਰਿਕਾਰਡ ਫਿਰ ਬਾਅਦ ਵਿੱਚ 2022 ਵਿੱਚ ਹੁਣ ਆਮ ਆਦਮੀ ਪਾਰਟੀ ਨੇ ਤੋੜਿਆ 92 ਸੀਟਾਂ ਲੈ ਕੇ। ਸੋ ਉਹ ਜਿਹੜੀ ਸਰਕਾਰ ਬਣੀ ਸੀ, ਸਰਦਾਰ ਬੇਅੰਤ ਸਿੰਘ ਦੀ ਸਰਕਾਰ, ਉਹ ਸਰਦਾਰ ਬੇਅੰਤ ਸਿੰਘ ਆਪਣੀ ਟਰਮ ਪੂਰੀ ਨਹੀਂ ਸਨ ਕਰ ਸਕੇ, ਉਹਨਾਂ ਦਾ ਅਸੈਸੀਨੇਸ਼ਨ ਹੋ ਗਿਆ ਸੀ। ਉਸ ਤੋਂ ਬਾਅਦ, ਉਹਨਾਂ ਦੀ ਅਸੈਸੀਨੇਸ਼ਨ ਤੋਂ ਬਾਅਦ ਮਿਸਟਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਬਣੇ ਤੇ ਫਿਰ ਉਹਨਾਂ ਨੂੰ, ਕਿਉਂਕਿ ਕਾਂਗਰਸ ਦੇ ਵਰਕਰ ਤੇ ਪਾਰਟੀ ਖੁਸ਼ ਨਹੀਂ ਸੀ, ਉਹਨਾਂ ਨੇ ਬਦਲ ਕੇ ਫਿਰ ਪੰਜਾਬ ਨੂੰ ਪਹਿਲੀ ਔਰਤ ਮੁੱਖ ਮੰਤਰੀ ਮਿਲੀ, ਰਜਿੰਦਰ ਕੌਰ ਭੱਠਲ, ਤੇ ਉਹਨੇ ਪੰਜਾਬ ਦੀ ਅਗਵਾਈ ਕੀਤੀ ਟਿਲ 1997 ਅਸੈਂਬਲੀ ਇਲੈਕਸ਼ਨਸ ਤੱਕ। ਸੋ ਕਿਉਂਕਿ ਅਸੈਂਬਲੀ ਵਿੱਚ ਕੋਈ ਅਕਾਲੀ ਦਲ ਨਹੀਂ ਸੀ ਮੇਨ ਸਟ੍ਰੀਮ, ਤੇ ਉਹੀ ਇੱਕ ਇਲੈਕਸ਼ਨ ਸੀ ਜਦੋਂ ਬਾਦਲ ਪਰਿਵਾਰ ਟੋਟਲ ਇਲੈਕਸ਼ਨ ਪ੍ਰੋਸੈਸ ਤੋਂ ਪਰੇ ਰਿਹਾ ਸੀ 92 ਟੂ 97। ਨਾ ਉਹ ਲੋਕ ਸਭਾ ਦੀ ਇਲੈਕਸ਼ਨ ਲੜੇ ਸਨ 92 ਦੀਆਂ ਤੇ ਨਾ ਹੀ 92 ਦੀਆਂ ਅਸੈਂਬਲੀ ਇਲੈਕਸ਼ਨਾਂ ਲੜੇ ਸਨ। ਸੋ ਇੱਕੋ ਇੱਕ ਅਜਿਹਾ ਮੌਕਾ ਸੀ ਜਦੋਂ ਬਾਦਲ ਪਰਿਵਾਰ 1966 ਤੋਂ ਬਾਅਦ ਕਿਸੇ ਵੀ ਇਲੈਕਸ਼ਨ ਤੋਂ ਬਾਹਰ ਰਿਹਾ ਸੀ। ਸੋ ਇੱਕ ਤੱਥ ਸੀ ਜਿਹੜਾ ਮੈਂ ਸੋਚਿਆ ਕਿ ਤੁਹਾਡੇ ਨੋਟਿਸ ਲੈ ਕੇ ਆਵਾਂ, ਔਰ ਉਹ ਇੱਕ ਅਜਿਹਾ ਸੀ ਕਿ ਲੋਕਾਂ ਨੇ ਬੇਸ਼ੱਕ ਬਾਈਕਾਟ ਕੀਤਾ ਸੀ, ਲੇਕਿਨ ਉਹ ਸਰਕਾਰ ਜਿਹੜੀ ਬੇਅੰਤ ਸਿੰਘ ਗਵਰਨਮੈਂਟ ਸੀ, ਕਾਫੀ ਪਾਪੂਲਰ ਰਹੀ ਸੀ ਔਰ ਉਸਨੇ ਕੋਸ਼ਿਸ਼ ਕੀਤੀ ਸੀ ਕਿ ਪੰਜਾਬ ਵਿੱਚ ਸ਼ਾਂਤੀ ਬਹਾਲ ਹੋ ਸਕੇ ਔਰ ਖਾੜਕੂਵਾਦ ਦਾ ਨਿਪਟਾਰਾ ਹੋ ਸਕੇ। ਸੋ ਇਹ ਸੀ ਉਹ 5 ਵਰ੍ਹੇ ਜਦੋਂ ਪੰਜਾਬ ਵਿੱਚ ਬਾਦਲ ਪਰਿਵਾਰ ਦਾ ਸਿਆਸੀ ਅਸਰ ਰਸੂਖ ਬਹੁਤ ਘੱਟ ਮਹਿਸੂਸ ਹੋਇਆ ਸੀ। ਸੋ ਹੁਣ ਲੱਗਦਾ ਹੈ ਕਿ ਬੇਸ਼ੱਕ ਹਾਲੇ ਕੁਝ ਦਿਨ ਬਾਕੀ ਨੇ ਤੇ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਜ਼ਰੂਰ ਨਾਮਜ਼ਦ ਹੋਵੇਗਾ। ਸ਼ਾਇਦ ਬਠਿੰਡਾ ਦੀ ਸੀਟ ਤੋਂ ਹਰਸਿਮਰਤ ਕੌਰ ਬਾਦਲ ਚੋਣ ਲੜਨਗੇ, ਪਰ ਜਦ ਤੱਕ ਅਨਾਉਂਸਮੈਂਟ ਨਹੀਂ ਹੋ ਜਾਂਦੀ, ਕੁਝ ਕਿਹਾ ਨਹੀਂ ਜਾ ਸਕਦਾ। ਸੋ ਮੈਂ ਸੋਚਿਆ ਕਿ ਤੁਹਾਡੇ ਨਾਲ ਇਹ ਇੱਕ ਇਤਿਹਾਸ ਦਾ ਉਹ ਪੰਨਾ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਸਾਂਝਾ ਕਰਾਂ, ਤਾਂ ਜੋ ਤੁਹਾਨੂੰ ਵੀ ਕਲੀਅਰ ਹੋ ਜਾਵੇ ਕਿ ਇਲੈਕਸ਼ਨਾਂ ਪੰਜਾਬ ਦੀਆਂ ਬਾਦਲ ਪਰਿਵਾਰ ਦੇ ਬਿਨਾਂ ਵੀ ਹੋਈਆਂ ਸਨ। ਤੇ ਉਮੀਦ ਕਰਦੇ ਹਾਂ ਕਿ ਆਉਂਦੀਆਂ ਚੋਣਾਂ ਵਿੱਚ ਫਿਰ ਪੰਜਾਬ ਜ਼ਰੂਰ ਕੁਛ ਨਿਵੇਕਲਾ ਕਰ ਦਿਖਾਵੇਗਾ, ਜਿਹੜਾ ਕਿ ਦੇਸ਼ ਵਿੱਚ ਅਕਸਰ ਨਹੀਂ ਦੇਖਿਆ ਜਾਂਦਾ, ਕਿਉਂਕਿ ਪੰਜਾਬ ਹਮੇਸ਼ਾ ਹੀ ਸਿਆਸਤ ਵਿੱਚ ਮੋਹਰੀ ਰਹਿੰਦਾ ਹੈ। ਕੋਈ ਨਾ ਕੋਈ ਅਜਿਹਾ ਕੰਮ ਜ਼ਰੂਰ ਕਰਦਾ ਹੈ ਕਿ ਜਿਹੜੇ ਬਾਕੀ ਦੇਸ਼ ਲਈ ਇੱਕ ਪਿੜਤ ਪਾ ਕੇ ਛੱਡ ਜਾਂਦਾ ਹੈ। ਚਲੋ, ਅੱਜ ਬਸ ਇੰਨਾ ਹੀ। ਆਉਂਦੇ ਅੰਕ ਵਿੱਚ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗਾ ਇੱਕ ਨਵਾਂ ਸਬਜੈਕਟ ਲੈ ਕੇ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।